ਬੰਨ ਦਾ ਜਿਹੜਾ ਮਜ਼ਬੂਤੀ ਦਾ ਕੰਮ ਕਰਾਉਣਾ ਆਪਾਂ ਸਾਰਾ।
ਜੀ ਸਰ, ਜੀ ਸਰ।
ਇਹਨੂੰ ਪੂਰਾ ਵਧੀਆ ਤਰੀਕੇ ਨਾਲ
ਅਸਲ ਵਿੱਚ ਮੁੰਡੀਆਂ ਸਾਹਿਬ, ਜਿਹੜੇ ਇਹ ਬੰਨ ਆ ਨਾ, ਬੰਨ ਕੋਈ ਵੀ ਬੰਨ ਆ, ਹੁਣ ਵੀ ਜਿਹੜਾ ਟੁੱਟਾ ਉਹ ਪਾਣੀ ਉੱਪਰ ਦੀ ਹੋ ਕੇ ਨਹੀਂ ਟੁੱਟਾ, ਇਹ ਥੱਲੇ ਇਹਦੇ ਢਾਹ ਲੱਗਦੀ। ਢਾਹ ਦਾ ਮਤਲਬ ਪਾਣੀ ਜਦੋਂ ਥੱਲੇ ਲੰਘਦਾ, ਥੱਲੇ ਰੇਤਾ ਹੀ ਆ। ਤੇ ਜਿੱਥੋਂ ਉਹ ਬੰਨ ਜਿਹੜਾ ਹੈਗਾ, ਪਾਣੀ ਜਿਹੜਾ ਬੰਨ ਦੇ ਨਾਲ ਆ ਜਾਂਦਾ, ਥੱਲੇ ਵਗਣ ਲੱਗ ਪੈਂਦਾ, ਉਹ ਵੱਢ ਛੱਡਦਾ। ਫਿਰ ਉੱਤੋਂ ਜਿੰਨੀ ਮਰਜ਼ੀ ਆਪਾਂ ਲਾਈ ਜਾਂਦੇ, ਉਹਨੂੰ ਰੋੜੀ ਜਾਂਦਾ। ਜਿਸ ਤਰ੍ਹਾਂ ਇਹਨਾਂ ਨੇ ਬਹੁਤ
ਸਰਪੰਚ ਸਾਹਿਬ, ਸਰਪੰਚ ਸਾਹਿਬ ਆ ਜਾਓ ਅੱਗੇ।
ਇੱਥੇ ਜਿਹੜੀਆਂ ਹੈਗੀਆਂ ਜਿਹਨੂੰ ਨੋਚਾਂ ਕਹਿੰਦੇ ਨੇ, ਨੋਚਾਂ
ਆਪਣੀਆਂ ਜਿਹੜੀਆਂ ਆਹ ਜ਼ਮੀਨਾਂ ਤੁਹਾਡੀਆਂ ਸਾਰੀਆਂ? ਹਾਂਜੀ।
ਜੀ ਜੀ ਜੀ।
ਆਹ ਇੱਥੋਂ ਟੁੱਟਿਆ, ਇੱਥੇ ਆਪਾਂ ਖੜੇ ਆ।
ਇੱਥੋਂ
ਹਾਂਜੀ ਹਾਂਜੀ।
ਆਹ ਸਾਰੀ ਜ਼ਮੀਨ ਤੁਹਾਡੀ ਆ।
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਦਰਿਆ ਵਗਦਾ ਨਾ ਜੀ, ਇਹ ਵੀ ਮਾਲਕੀ ਨੰਬਰ ਆ ਬਿਲਕੁਲ।
ਉਹਦੇ ਵਿੱਚ ਵੀ
ਮਰਲਾ ਨੰਬਰ ਆ, ਕਿਉਂਕਿ ਦਰਿਆ ਢਾਹ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ, ਇਹ ਮਾਲਕੀ ਨੰਬਰ।
ਜਿਸ ਤਰ੍ਹਾਂ ਇੱਥੇ ਵੀ ਪਾਣੀ ਜਿਹੜਾ ਹੈਗਾ ਦੋ ਪਾਸਿਆਂ ਦੀ।
ਇੱਥੇ ਆਪਾਂ ਮੈਂ ਅੰਦਰ ਜਾ ਕੇ ਆਇਆ।
ਹਾਂ, ਨਹੀਂ ਨਹੀਂ, ਉਹ ਟਾਪੂ ਆ ਵਾ, ਉਹ ਵੱਡਾ, ਇਹਦੇ ਵਿੱਚ ਵੀ ਇੱਕ ਟਾਪੂ ਆ, ਉਹ ਜਿਹੜੇ ਤੁਹਾਡੇ ਵਾਲੇ ਹਾਂ, ਇਹਦੇ ਵਿੱਚ ਵੀ ਇਹ ਖੇਤੀ ਕਰਦੇ ਆ, ਇਹਦੇ ਵਿੱਚ ਵੀ ਖੇਤੀ ਕਰਦੇ ਆ, ਇਹ ਵੀ ਦੋਵੇਂ ਬੰਨੇ ਆਉਂਦਾ।
ਸਾਡੇ ਵਾਲੇ, ਸਾਡਾ ਹੀ।
ਫਿਰ ਇੱਥੋਂ ਜਾ ਕੇ ਫਿਰ ਇਹ ਇੱਥੋਂ ਟੁੱਟਾ ਆ ਨੇੜੇ ਆ ਜਾ ਕੇ। ਇਹ ਹੁਣ ਸਮਝ ਲਓ, ਕਹਿ ਲਓ ਕਿ ਇਹਦਾ ਪਿੱਛੋਂ ਕਾਫੀ ਫਸਲਾਂ ਇੱਥੇ ਵੀ ਬਚ ਜਾਣਗੀਆਂ ਜਿਹੜੀਆਂ ਪਿੱਛੇ ਨੂੰ ਬੈਕ ਆ, ਕਿਉਂਕਿ ਟੁੱਟਾ ਜਾ ਕੇ ਲਾਸਟ
ਹੋ ਗਿਆ ਜਿਹੜਾ ਅੱਗੇ ਵਾਲਾ ਹਿੱਸਾ ਇਹ।
ਜਿਹੜਾ ਜੇ ਪਿੱਛੋਂ ਟੁੱਟਦਾ ਫਿਰ ਪ੍ਰੈਸ਼ਰ ਇੱਥੇ ਆਉਣਾ
ਬਾਬਾ ਜੀ ਜਾਊਗਾ ਉੱਪਰ ਜਦੋਂ ਭਰ ਕੇ
ਆਹ ਕਿਹੜਾ ਪਿੰਡ ਦਾ?
ਜਾਊਗਾ, ਪਰ ਹੌਲੀ ਹੌਲੀ ਜਾਊਗਾ।
ਆਹ ਕਿਹੜਾ ਪਿੰਡ ਹੈ ਸਰਪੰਚ?
ਉਹੀ ਤਾਂ ਅਸੀਂ ਕਹਿੰਦੇ ਹਾਂ।
ਇਹ ਲਿਖਿਆ ਹੋਣਾ ਜੀ ਕਿਤੇ।
ਇਹ ਹੁਸੈਨਪੁਰ।
ਹੁਸੈਨਪੁਰ ਬੂਲੇ ਪਿਛਲੇ ਅੱਡੇ
ਇਹ ਆਲੀ ਕਲਾਂ।
ਆਲੀ ਕਲਾਂ।
ਆਲੀ ਕਲਾਂ ਦਾ ਨੁਕਸਾਨ ਹੋਇਆ, ਆਲੀ ਕਲਾਂ ਦਾ ਤੇ ਆਹ ਇਹਦਾ ਬਚਾਅ ਹੋ ਗਿਆ।
ਆਲੀ ਖੁਰਦ।
ਇਹ ਸ਼ਾਇਦ ਬਚਾਅ ਹੋ ਜਾਊਗਾ ਸ਼ਾਇਦ। ਉਹ ਪਾਣੀ ਵਾਪਸ ਦੇਖੋ ਕਿੰਨੀ ਮਾਰ ਕਰਦਾ।
ਇਹ ਥੋੜੇ ਪਿੰਡਾਂ ਨੂੰ ਬਚਾਅ ਹੋ ਜਾਊਗਾ, ਕਿਉਂਕਿ ਹੁਣ ਲਾਸਟ ਤੋਂ ਟੁੱਟਾ।
ਇਹ ਖੁਰਦ ਹੋ ਗਿਆ, ਇਹ ਕਲਾਂ ਹੋ ਗਿਆ, ਆਪਾਂ ਕਲਾਂ ਖੜੇ।
ਇਹਦਾ ਨਾ ਜੀ, ਇਹ ਨਾ ਪਿੰਡ
ਆਲੀ ਖੁਰਦ ਤੇ ਆਲੀ ਕਲਾਂ ਦੋਨਾਂ ਦਾ ਨੁਕਸਾਨ ਹੈ।
ਇਹ ਨਹੀਂ, ਇਹ ਪਿੰਡੋਂ ਬਾਹਰ ਹੋ ਗਿਆ। ਬਾਕੀ ਨਾ ਜੀ ਪਿੰਡ ਬਹੁਤ ਆ, ਆਹ ਕਿਹੜੇ ਲਿਖੇ ਪਿੰਡ ਗਾਮੇਵਾਲ, ਜਾਮੇਵਾਲ, ਉਹ ਤੁਹਾਨੂੰ ਨੋਟ ਨਹੀਂ ਕੀਤਾ।
ਜਿਹੜੇ ਪਿੰਡ ਬਾਹਰ ਬਾਹਰ ਆ, ਉਹਨਾਂ ਦੀਆਂ ਪੈਲੀਆਂ ਅੰਦਰ।
ਆ ਮੰਨ ਲਓ ਆਲੀ ਕਲਾਂ ਬਾਹਰ ਉਹਨਾਂ ਦੇ ਵੈਸੇ ਬੰਦ, ਪਰ ਰਕਬਾ ਇੱਧਰ।
ਪਰ ਪੈਲੀ ਇੱਥੇ।
ਜਿੱਦਾਂ ਇਹਦੇ ਵਿੱਚ ਤੇ 350 ਘਰ ਆ, ਇਹਦੇ ਵਿੱਚ ਘਰ ਕੋਈ ਨਹੀਂ, ਇੱਕ ਸਿਰਫ ਗਊਸ਼ਾਲਾ। ਕੁਝ ਅਗਲੇ ਪਿੰਡਾਂ ਦੇ ਹੈ ਵਿੱਚ ਜਿਹੜੇ ਲਾਸਟ ਉੱਤੇ ਜਾਂਦੇ ਕਿ ਨਹੀਂ, ਉਹ ਜਲੰਧਰ ਚ ਪੈ ਜਾਂਦੇ।
ਕੋਈ ਡੰਗਰ ਡੁੰਗਰ ਨਹੀਂ ਹੋਰ?
ਨਹੀਂ, ਇੱਥੇ ਨਹੀਂ ਕੋਈ ਡੰਗਰ ਬਹੁਤ ਖਾਸ, ਇੱਕ ਦੋ ਚਾਰ ਘਰ ਰਾਤ ਉਹਨਾਂ ਨੇ ਕੀਤੇ ਅਸੀਂ।
ਬਾਕੀ ਜਿਹੜਾ ਸਾਰੀ ਖੇਤੀ ਜਿਹੜੀ ਆ ਇਹਨਾਂ ਦੀ ਇੱਧਰ ਹੀ ਆ ਜ਼ਿਆਦਾ 90।
ਕੋਈ ਨੀ ਬਾਬਾ ਜੀ, ਇਹ ਸਾਰਾ ਇਹਨਾਂ ਦਾ ਜਿੰਨਾ ਵੀ ਮੁਆਵਜ਼ਾ ਆਪਾਂ ਦੇਵਾਂਗੇ।
ਇਹ ਸਾਰੇ ਇਦਾਂ ਨਾ ਜਿੱਦਾਂ ਆਲੀ ਕਲਾਂ ਹੋ ਗਿਆ, ਆ ਜਿੰਨਾ ਰਕਬਾ ਵਾ, ਬਹੁਤ ਪਿੰਡ ਆ, ਪਤਾ ਸਾਰਿਆਂ ਨੂੰ, ਗਾਮੇਵਾਲ, ਜਾਮੇਵਾਲ।
ਚਾਹੇ ਦਰਿਆ ਦੇ ਵਿੱਚ ਨਹੀਂ ਨਹੀਂ, ਕਰਾਵਾਂਗੇ ਜੀ ਸਾਰਾ।
ਇੱਕ ਤੁਸੀਂ ਹੋਰ ਵੀ ਫਲ ਵਿਭਾਗ ਮੰਤਰੀ ਵੀ ਆ ਸਰ। ਇੱਕ ਨਾ ਪਿਛਲੀ ਵਾਰ ਦੇ 2023 ਦੇ ਵਿੱਚ ਨਾ ਸਾਡੇ ਇੱਕ ਹੱਦਬੰਦੀ ਕਰ ਦਿੱਤੀ ਗਈ, ਜੇ ਇੱਕ ਕਿਸਾਨ ਦੇ ਨਾਲ 20 ਕਿੱਲੇ ਮਾਲਕੀ ਹੈ ਨਾ, ਉਹਨੂੰ 5 ਕਿੱਲੇ ਮਾਲਕੀ ਦਾ ਹੀ ਖਰਾਬਾ ਦਿੱਤਾ ਗਿਆ ਤੇ ਇੱਕ ਸਾਡੇ ਜ਼ਿਆਦਾਤਰ ਪੈਲੀਆਂ ਨਹੀਂ ਕਾਸ਼ਤਕਾਰ ਗਰਦੌਰੀ ਵਾਲੀਆਂ, ਉਹਨਾਂ ਦਾ ਖਰਾਬਾ ਵੀ ਨਹੀਂ ਹੋਇਆ ਜੀ।
ਨਹੀਂ ਨਹੀਂ, ਇਸ ਵਾਰ ਸਰਪੰਚ ਸਾਹਿਬ ਨਾਲ ਹੋ ਗਈ ਗੱਲ, ਮੈਂ ਹੁਣੀ ਗੱਲ ਤੁਸੀਂ ਦੇ ਦਿਓ, ਮੰਗ ਪੱਤਰ ਵੀ ਦੇ ਦਿਓ, ਪਰ ਇਸ ਵਾਰ ਤੁਹਾਡਾ ਸਾਰਾ ਜਿੰਨਾ ਵੀ ਨੁਕਸਾਨ ਹੋਇਆ ਸਾਰਾ ਭਰਾਵਾਂਗੇ।
ਸਾਰੇ ਮੰਗ ਪੱਤਰ ਦੇ ਵਿੱਚ ਹਾਂਜੀ ਸਰ।
ਕੋਈ ਸਾਡੇ ਤੋਂ ਨਾ ਬਹੁਤੀਆਂ ਵਿਚਾਰਾ ਬਣਾਈ ਕਿ ਆਪਣੇ ਇਕੱਲਾ ਦੋ ਜੋ ਲਿਖਦਾ ਕੋਈ ਤੁਹਾਨੂੰ ਪਈ।
ਨਹੀਂ ਨਹੀਂ, ਕੋਈ ਨਹੀਂ ਜੀ, ਆਪਾਂ ਦੇਖੋ ਇੱਕ ਪਿੰਡ ਦਾ ਤੁਸੀਂ ਮਤਾ ਦੇ ਦਿੱਤਾ, ਜੋ ਮੰਗ ਪੱਤਰ ਦੇ ਦਿੱਤਾ, ਅਸੀਂ ਸਾਰਿਆਂ ਦੇ ਕਰਾਵਾਂਗੇ, ਸਾਰਿਆਂ ਦੇ, ਇਕੱਲੇ ਇੱਕ ਦਾ ਨਹੀਂ, ਸਾਰਿਆਂ ਦੇ ਕਰਾਵਾਂਗੇ।
ਸਰ, ਇੱਕ ਫੋਟੋ ਇਹਦੇ ਨਾਲ ਕਰ
ਆਜੋ ਆਜੋ ਬਾਬਾ ਜੀ, ਲਓ ਫਿਰ।
ਆਓ ਸਰਪੰਚ ਸਾਹਿਬ ਨਾਲ ਆਓ।
ਲਓ ਜੀ, ਮੈਂ ਸਭ
ਹਾਂ, ਕੋਈ ਨਹੀਂ, ਕੋਈ ਨਹੀਂ।
ਬਾਕੀ ਸਰ ਤੁਸੀਂ
ਅਸੀਂ ਨਾਲ ਹੈ ਜੀ, ਹਮੇਸ਼ਾ ਨਾਲ ਹੈ। ਦੇਖੋ, ਉਸ ਦਿਨ ਦੇ ਅਸੀਂ ਇੱਥੇ ਹੀ ਆ। ਬਾਬਾ ਜੀ ਸ਼ੁਰੂ ਤੋਂ ਤੁਹਾਡੇ ਨਾਲ ਆ, ਦੇਖੇ ਜੀ ਕਿੰਨਾ ਚਿਰ।
ਨਹੀਂ ਜੀ, ਬਹੁਤ ਮਦਦ ਕਰਦੇ ਜੀ ਬਾਬਾ ਜੀ ਤੋਂ, ਮਸ਼ੀਨਾਂ ਹਰ
ਇਹਦਾ ਹੱਲ ਪੱਕਾ
ਚੀਮਾ ਸਾਹਿਬ ਉਸ ਦਿਨ ਮੈਂ ਖੁਦ ਇੱਥੇ ਪ੍ਰਸ਼ਾਸਨ ਸਾਰਾ, ਡੀਸੀ ਸਾਹਿਬ ਸਾਰੇ, ਪੁਲਿਸ ਪ੍ਰਸ਼ਾਸਨ ਸਾਰੇ ਮਤਲਬ ਲੱਗੇ ਹੋਏ ਆ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਪਰ ਜਦੋਂ ਪ੍ਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਹੁੰਦਾ।
ਨਹੀਂ ਸਰ, ਅੱਗੇ ਨਾ ਲੱਗੇ ਵੀ ਸਟੱਡੀ ਸਾਹਿਬ ਆਪਣੇ ਨਹਿਰ ਭਾਗ ਉਹਨਾਂ ਅੱਗੇ ਲਾਏ ਆ ਕੁਛ, ਪਰ ਥੋੜੇ ਆ, ਸਾਡੀ ਲੋੜ ਤੋਂ ਦੁਬਾਰਾ ਹੋਰ ਲੱਗਣ।
ਉਹ ਇਹਦਾ ਇੱਕ ਹੋਰ ਮੰਤਰੀ ਸਾਹਿਬ ਨਾਲ ਇਹ ਗੱਲ ਵੀ ਕਰਦੇ ਡੀ ਸਾਹਿਬ, ਇਹ ਆਲੀ ਖੁਰਦ, ਆਲੀ ਕਲਾਂ ਤੇ ਬਾਹੂਪੁਰ, ਤਿੰਨ ਤਿੰਨ ਜਿਹੜੀਆਂ ਹੈਗੀਆਂ ਪੰਚਾਇਤਾਂ ਅੰਦਰ ਆ।
ਬਿਲਕੁਲ।
ਇਹਨਾਂ ਪੰਜਾਂ ਪੰਚਾਇਤਾਂ ਨੂੰ ਅਸੀਂ ਆਪਣੀ ਗ੍ਰਾਂਟ ਦੇ ਵਿੱਚ ਇਹਨਾਂ ਨੂੰ ਕਿਸ਼ਤੀਆਂ ਖਰੀਦਣ ਵਾਸਤੇ
ਇੱਕ ਹਾਂ ਤਿੰਨ ਕਹਿੰਦੇ ਪਿੰਡਾਂ ਦੀ ਇੱਕ ਪੰਜ ਹੋ ਗਏ।
ਨਹੀਂ, ਹੁਣ ਪੰਜ ਪੰਜ ਹੋ ਗਏ। ਪੰਜ ਹੋ ਗਏ, ਪੰਜਾਂ ਨੂੰ ਅਸੀਂ ਇੱਕ ਇੱਕ ਕਿਸ਼ਤੀ ਉਹ ਮਿਲ ਜੇ ਦੂਸਰੀ। ਹਾਂ, ਨਹੀਂ, ਉਹ ਉਹਨਾਂ ਦਾ ਜਿਹੜੇ ਹੈਗੇ ਜਿੰਨੇ ਪਿੰਡ ਐਮਪੀ ਲੈਂਡ ਉਹ ਹੁਣ ਤੁਸੀਂ ਮਤੇ ਇਹਨਾਂ ਕੋਲ ਪਵਾ ਕੇ ਤੁਸੀਂ ਲਾਣੇ
ਠੀਕ ਹੈ।
ਤੇ ਲਿਖਿਆ
ਤੇ ਇਹਨਾਂ ਨੂੰ ਹੁਣੇ ਉੱਥੇ ਲੋੜ ਪੈਂਦੀ ਹੈ ਤਾਂ ਦਾ ਕੋਈ ਪਤਾ ਨਹੀਂ, ਉਹ ਆ ਜਾਣ ਹੁਣੇ।
ਬਾਬਾ ਜੀ ਜਿਹੜੀ ਗੱਲ ਹੈ ਨਾ,
ਤੁਸੀਂ ਉਹ ਤੁਸੀਂ ਕਰਨੀ।
ਹਰ ਪਿੰਡ ਨੂੰ ਇੱਕ ਕਿਸ਼ਤੀ ਵੀ ਲੈ ਕੇ ਦੇਣਗੇ ਨਾਲ।
ਇਹ ਪੰਜਾਂ ਪਿੰਡਾਂ ਨੂੰ ਅਸੀਂ ਇਹ ਦੇਵਾਂਗੇ।
ਤੁਸੀਂ ਮਤੇ ਪਾ ਕੇ ਸਰਪੰਚ ਸਾਹਿਬ ਦਿਓ। ਇੱਕ ਇੱਕ ਕਿਸ਼ਤੀ ਬਾਬਾ ਜੀ ਆਪਣੇ ਫੰਡ ਦੇ ਵਿੱਚੋਂ ਇੱਕ ਇੱਕ ਕਿਸ਼ਤੀ ਸਾਰੇ ਪੰਜਾਂ ਪਿੰਡਾਂ ਨੂੰ ਦੇ ਦੇਣਗੇ, ਜਿਹੜਾ ਵਿੱਚ ਜਾਣਾ ਵੀ ਪੈਂਦਾ ਜਾਂ
ਤਾਂ ਕਿਤੇ ਲੋੜ ਹੋਵੇ ਕਿਉਂਕਿ
ਕਦੀ ਵੀ ਲੋੜ ਪਵੇ ਉਹ ਕੰਮ ਆ ਜਾਊ।
ਬਾਬਾ ਜੀ ਦਾ ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਪਹਿਲਾਂ ਹੀ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ।
ਉਹ ਪੰਚਾਇਤ ਨਹੀਂ, ਸਾਨੂੰ
ਦੋ ਟਾਈਮ ਗੇੜੇ ਜਿਹੜੇ ਆ ਵਰਦੇ ਮੀਂਹ ਵਿੱਚ
ਜਿਹੜੇ ਮੰਤਰੀ ਬਣਾ ਐਮਪੀ, ਉਹ ਵੱਖਰੀ ਗੱਲ ਆ।
ਤੁਹਾਡੀ
ਦੋ ਟਾਈਮ ਜਾਂਦੇ ਰਹੇ ਤੇ ਦੋ ਮਸ਼ੀਨਾਂ ਪਰਸਨਲ, ਇੱਕ ਪਾਵਰ ਲਾਈਨ, ਦੋ ਮਸ਼ੀਨਾਂ ਉੱਥੇ ਚੱਲਦੀਆਂ ਰਹੀਆਂ।
ਚਲੋ ਚਲੋ, ਸੰਗਤ ਦਾ ਜੇ ਮਿਹਨਤ ਕੀਤੀ ਹੈ ਤੁਸੀਂ, ਮਿਹਨਤ ਕੀਤੀ
ਸੰਗਤ ਦੀਆਂ ਹੀ।
ਇਹ ਤੇ ਇੱਥੇ ਮੇਰੇ ਹਲਕੇ 'ਚ ਜਾ ਕੇ ਸਾਹਨੇਵਾਲ ਜਾ ਕੇ ਸੇਵਾ ਕਰ ਰਹੇ ਜੀ, ਉਹਦੇ ਬੁੱਢਾ ਦਰਿਆ ਸਾਰਾ ਸਾਫ਼।
ਸੀ, ਅਸੀਂ ਤੁਹਾਨੂੰ ਦੇਖਣ ਜਾਂਦੇ
ਬਾਕੀ ਸਾਰੇ ਚਲੋ ਇਹ ਤੇ ਹੈਗੇ ਨੇ ਮੁੱਕ ਲਾ ਕੇ, ਅਸੀਂ ਤੇ ਕਹਿੰਦੇ ਵੀ ਸਾਨੂੰ ਸਾਰੇ ਪੰਜਾਬ ਨੇ ਹਮਾਇਤ ਦਿੱਤੀ ਆ, ਕੁਛ ਵੀ ਕਸਰ ਨਹੀਂ ਛੱਡੀ ਆ। ਮੁਲਾਜ਼ਮਾਂ ਨੂੰ ਜਿਹੜਾ ਆਉਂਦਾ ਰਿਹਾ, ਅਸੀਂ ਤੂੰ ਉਦਾਂ ਹੀ ਪਰਸਨਲੀ ਦੇ ਦਿਓ ਸਾਨੂੰ, 2000 ਦੇ ਦਿਓ, 4 ਦੇ ਦਿਓ।
ਨਹੀਂ, ਇਹਨਾਂ ਨੇ ਤਾਰ ਦਿੱਤੀ ਆ।
ਕਿਸੇ ਨੇ ਕਸਰ ਛੱਡੀ ਜੀ।
ਅੱਜ ਕੋਈ ਹੋਰ ਲੋੜ ਜੀ ਇੱਕ ਬਾਬਾ ਜੀ, ਅੱਜ ਕੋਈ ਹੋਰ ਲੋੜ ਹੋਵੇ ਇੱਥੇ?
ਨਹੀਂ ਜੀ, ਹੁਣ ਤਾਂ ਵੀ ਉਹ ਜ਼ਿਆਦਾ ਮਾਜਬੇ ਦੀ ਹੈ ਜੀ।
ਇਹ ਤੇ ਹੋ ਜਾਊਗਾ ਜੀ। ਕੋਈ ਹੋਰ ਕਿਸੇ, ਕਿਉਂਕਿ ਅਫਸਰ ਪ੍ਰਸ਼ਾਸਨ ਨਾਲ ਹੈ, ਡੀਸੀ ਸਾਹਿਬ ਨਾਲ ਹੈ। ਅੱਜ ਕੋਈ ਇਹ ਚੀਜ਼ ਦੀ ਹੋਰ ਲੋੜ ਹੈ ਦੱਸੋ, ਅੱਜ ਵੀ ਦੋ ਚਾਰ ਦਿਨ ਤੁਹਾਡੇ ਕੋਈ ਹੈਲਪ ਕਰ ਸਕਦੇ।
ਪੰਧੇਰ ਸਾਹਿਬ, ਇਹ ਨੋਟ ਕਰ ਲਿਓ, ਮੁੜ ਕੇ ਜਿੱਥੇ ਨੋਚਾ ਇਹਨਾਂ ਨੇ ਇਹ ਬੰਦੇ ਕਹਿਣਗੇ ਨਾ, ਉੱਥੇ ਲੱਗਣੀ ਚਾਹੀਦੀ, ਕਿਉਂਕਿ ਅਸਲੀ ਜਿਹੜਾ ਹੈਗਾ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਖਤਰਾ ਕਿੱਥੇ ਹੈ।
ਜਿਹੜੇ ਤੁਹਾਡੇ
ਇਹ ਜਿਹੜਾ ਹੈਗਾ ਸਾਰਾ ਤੁਸੀਂ ਕਰਨਾ, ਮੰਤਰੀ ਸਾਹਿਬ ਵੀ ਖੜੇ ਆ।
ਡੀਆਰਓ ਆ ਗਿਆ।
ਡੀਆਰਓ ਆ ਗਿਆ।
ਪਤਾ ਹੀ ਹੈ ਮੁੰਡੇ।
ਇੱਕ ਬਾਬਾ ਜੀ, ਇਹਨਾਂ ਦੀ ਮੰਗ ਦੇ ਉੱਤੇ ਇੱਕ ਸਪੈਸ਼ਲ ਗਦਾਵਰੀ ਵਾਸਤੇ ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਲਾਤਾ ਉਹਨੂੰ ਵੱਧ। ਠੀਕ ਠੀਕ ਠੀਕ। ਉਹ ਐਕਸਟਰਾ ਜਿੰਨੀ ਦੇਰ ਸਪੈਸ਼ਲ ਗਦਾਵਰੀ ਨਹੀਂ ਹੋ ਜਾਂਦੀ, ਇੱਥੇ ਰਹਿ ਕੇ ਸਾਰਾ ਇਕੱਲੇ ਇਕੱਲੇ ਦਾ ਕਰਾ ਕੇ ਉਨੀ ਦੇਰ ਇੱਥੇ ਰਹੂਗਾ, ਡੀਸੀ ਸਾਹਿਬ ਦੀ ਪੂਰੀ ਹੈਲਪ ਕਰੂਗਾ ਨਾਲ।
ਠੀਕ।
ਇਹ ਡੀਸੀ ਸਾਹਿਬ ਹੋਰ।
ਨਾ ਜੋ ਬਾਬਾ ਜੀ ਉਹਨਾਂ ਨੂੰ ਜੀਓਗ੍ਰਾਫੀਕਲੀ ਪਤਾ ਨਾ, ਉਹ ਕਿਸੇ ਅਫਸਰ ਨੂੰ ਜਾਂ ਹੋਰ ਕਿਸੇ ਨੂੰ ਨਹੀਂ
ਹਾਂਜੀ ਹਾਂਜੀ ਅਸੀਂ ਤਾਂ ਹੀ ਨਾਲ ਲੱਗੇ ਜੀ, ਇਹਨਾਂ ਦੇ ਚਰਨਾਂ 'ਚ।
ਕਿਉਂਕਿ ਇਹਨਾਂ ਨੂੰ ਸਾਰਾ ਪਤਾ ਵਾ ਕਿੱਥੋਂ ਕਿੱਦਾਂ ਇਹਦੀ ਖਲਾਈ ਹੋਣੀ ਚਾਹੀਦੀ, ਕਿਸ ਤਰ੍ਹਾਂ ਸਿਸਟਮ ਆ।
ਜੀ ਇੱਕੋ ਦਰਿਆ, ਬਾਕੀ ਕਿਤੇ ਦੋ ਹੋ ਜਾਂਦੇ, ਕਦੀ ਤਿੰਨ ਹੋ ਜਾਂਦੇ ਆ ਜੀ। ਤੇ ਉੱਥੋਂ ਪਾਣੀ ਬੜੇ ਆਰਾਮ ਨਾਲ ਲੰਘ ਰਿਹਾ, ਤੇ ਜੇ ਬਾਬਾ ਜੀ ਦੀ ਸਹਾਇਤਾ ਲੈ ਕੇ ਇਹਨਾਂ ਦੀ ਸੇਵਾ ਹੀ ਲਾ ਦਿੱਤੀ ਜਾਵੇ।
ਉਹ ਅਸੀਂ ਤਾਂ ਲੱਗੇ ਹੋਏ ਤੁਹਾਡੇ ਨਾਲ ਹੀ ਆ।
ਬਾਬਾ ਜੀ ਸ਼ੁਰੂ ਤੋਂ ਲੱਗੇ ਹੋਏ ਆ ਜੀ, ਹੁਣ
ਐ ਤਾਂ
ਹਾਂਜੀ,
ਵੀ
ਸਰਕਾਰ ਨਾਲ ਕੋ ਆਪਾਂ ਲਵਾਂਗੇ, ਆਪਾਂ ਤਾਂ ਨਾਲ ਹੈਗੇ ਆ
ਨਹੀਂ ਫਿਰ ਗਵਰਨਮੈਂਟ ਦਾ ਕੰਮ ਹੁੰਦਾ ਨਾ ਜੀ ਵੀ ਅੜਚਣਾ ਪੈਣੀਆਂ, ਉਹ ਨਾ ਪੈਣ।
ਮੈਂ ਕਿਹਾ ਜੀ ਹੁਣ ਅਸੀਂ, ਮੈਂ ਵੀ ਨਾਲ ਆ ਕੇ ਬਾਬੇ ਦੇ ਨਾਲ ਲੈ ਕੇ ਆਪਾਂ ਸਾਰਾ ਕਰਾ ਕੇ ਦਾਂਗੇ।
ਹਾਂਜੀ, ਠੀਕ ਹੈ ਜੀ,
ਅਗਲੀ ਪ੍ਰਮਾਤਮਾ ਸੁੱਖ ਰੱਖੇ, ਅਗਲੀ ਵਾਰ ਇਦਾਂ ਨਹੀਂ ਹੋਊਗਾ।
ਠੀਕ ਹੈ ਜੀ।
ਹੁਣ ਜਿਹੜਾ ਹੁਣ ਪਰਮਾਤਮਾ ਦੀ ਮਾਰ ਕੇ ਅਸੀਂ ਕੁਛ ਜਿੰਨਾ ਕੁ ਅਸੀਂ ਦੇਖਦੇ ਵੱਧ ਤੋਂ ਵੱਧ ਜਿਹੜਾ ਨੁਕਸਾਨ ਉਹ ਅਸੀਂ ਭਰਾਂਗੇ।
ਚਲੋ ਹੁਣ ਜਿਹੜਾ ਹੋ ਗਿਆ ਉਹ। ਹਾਂਜੀ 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 ਹਾਂਜੀ,
ਸੋ ਤੁਸੀਂ ਸਾਨੂੰ ਸੇਵਾਦਾਰ ਬਣਾਇਆ, ਅਸੀਂ ਸੇਵਾ ਲਈ ਖੜੇ ਹਾਂ।
Thank you ਬਹੁਤ ਬਹੁਤ।
ਚਲਿਏ ਅਗਲੇ ਪਿੰਡ ਜਾਏ,
ਠੀਕ ਸਾਹਿਬ, ਇੱਕ ਬੇਨਤੀ ਆ, ਤੁਰੰਤ ਹੀ ਕਰਨ ਵਾਲਾ ਕੰਮ ਆ। ਇੱਧਰ ਨਾ ਜਦੋਂ ਪਾਣੀ ਹੋ ਜਾਂਦਾ, ਇੱਧਰ ਸੇਮ ਹੋ ਜਾਂਦੀ ਆ, ਉਹਦੇ ਵਾਸਤੇ ਇੱਕ ਟਰਾਂਸਫਾਰਮ ਜਾਂ ਇੱਕ ਜਾਂ ਦੋ ਸਾਨੂੰ ਲਾਉਣੇ ਪੈਂਦੇ ਆ। ਅੱਗੇ ਅਸੀਂ ਆਪ ਹੀ ਤਾਰਾਂ ਖਿੱਚ ਖਿੱਚ ਕੇ ਲਾਉਣੇ ਆ, ਤੇ ਵੱਡੇ ਟਿਊਬ ਪੰਪ ਜਿਹੜੇ ਉਹ ਪੱਕੇ ਲਾਏ ਜਾਣ। ਹਰ ਵਾਰੀ ਅਸੀਂ ਆਪਦੇ ਮਤਲਬ ਤੌਰ ਤੇ ਲਾਉਣੇ ਜਾਂ ਬਾਬਾ ਜੀ ਸਾਡੀ ਸਹਾਇਤਾ ਕਰਦੇ ਜਾਂ ਖਾਲਸਾ
ਉਹ ਲਵਾ ਦੇਣ,
ਮੈਂ ਕਰਦਾ
ਵਾਲੇ, ਤੇ ਉਹ ਜ਼ਰੂਰੀ ਆ ਜੀ।
ਉਹ ਕਰਾ ਦੇਣ।
ਉਹ ਅੱਜ ਹੀ ਮਤਲਬ ਕਰ ਸ਼ੁਰੂ ਕਰਕੇ ਜਾਣ, ਕਿਉਂਕਿ ਇੱਧਰਲੀਆਂ ਫਸਲਾਂ ਵੀ ਖਰਾਬ ਹੋ ਜਾਣੀਆਂ ਜੀ।
ਤੇ ਉਹ ਨਾ ਜਦੋਂ ਇੱਧਰ ਪਾਣੀ ਖੜ ਗਿਆ ਤੇ ਉਧਰਲੇ ਬੰਨੇ ਸੇਮ ਚੱਲ ਜਾਂਦੀ ਹੈ ਥੱਲੇ ਦੀ, ਤੇ ਉਹ ਪਾਣੀ ਫਿਰ ਇੱਧਰ ਤੇ ਪਾਣੀ ਹੈਗਾ ਹੈਗਾ, ਉਹ
ਜੀ ਬਾਬਾ ਜੀ।
ਸਰ ਉਹ ਪਰਵਾਨੇ ਲੱਗੀਆਂ ਵਾ, ਪਰਵਾਨੇ ਕੱਟਣਾ ਬੰਦ ਨਹੀਂ
ਬਾਹਰਲਾ ਬੀਜਿਆ ਜਾਂਦਾ।
ਪਰਵਾਨਾ ਲੱਗਿਆ ਇੱਕ,
ਉਹ ਇਦਾਂ ਸਾਡੇ ਲਵਾ ਦਿਓ।
ਇਹ ਇੱਥੇ ਹੈ ਨਹੀਂ, ਇਹ ਇੱਥੇ ਆਣ ਕੇ ਵੀ ਖੜਦਾ ਕਿਉਂਕਿ ਢਾਲ ਇੱਧਰਲੇ ਬੰਨੇ
ਬਿਲਕੁਲ ਲੱਗੀ।
ਨਹੀਂ ਹੋ ਗਿਆ,
ਹੁੰਦੀ ਹੈ।
ਹਾਂ ਲੱਗੀਆਂ ਉੱਧਰ, ਉਹ
ਹੈਗੀ ਆ।
ਕਰਵਾ ਦਿੰਦੇ।
ਬਸ ਉਹ ਚੀਜ਼ ਇੱਥੇ ਬਣਾ ਦਿਓ।
ਠੀਕ ਹੈ ਜੀ,
ਠੀਕ ਹੈ।
ਠੀਕ ਹੈ ਜੀ, ਕੋਈ ਨਹੀਂ, ਅਸੀਂ ਨਾਲ ਹੈ ਜੀ।
ਜੀ ਹਾਂ ਜੀ, ਜੀ ਹਾਂ,
ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਆ, ਸਰਕਾਰ ਨਾਲ ਹੈ, ਪ੍ਰਸ਼ਾਸਨ ਨਾਲ ਹੈ, ਤੁਹਾਡਾ ਸਾਰਾ ਨੁਕਸਾਨ ਅਸੀਂ ਭਰਾਂਗੇ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਸਰ।
ਘਬਰਾਉਣ ਦੀ ਲੋੜ ਨਹੀਂ ਹੈ। ਜੋ ਹੁਣ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲ ਸਕਦਾ, ਪਰ ਕਿਸੇ ਗੱਲ ਦੀ ਕਿਸੇ ਦੀਆਂ ਗੱਲਾਂ ਮਗਰ ਆਉਣ ਦੀ ਲੋੜ ਨਹੀਂ।
ਨਹੀਂ
ਅਸੀਂ ਖੁਦ, ਮੈਂ ਰੈਵਨਿਊ ਮਿਨਿਸਟਰ ਹਾਂ, ਮੇਰੇ ਨਾਲ ਬਾਬਾ ਜੀ ਸੰਤ ਸੀਚੇਵਾਲ ਜੀ ਸਾਡੇ ਰਾਜ ਸਭਾ ਮੈਂਬਰ ਵੀ ਨੇ ਇੱਥੋਂ ਦੇ। ਦੇਖੋ ਇੱਥੋਂ ਦੇ ਕੀ ਪੂਰੇ ਦੇਸ਼ ਦੀ ਸੇਵਾ ਕਰ ਰਹੇ ਨੇ। ਸਾਹਨੇਵਾਲ 'ਚ ਜਾ ਕੇ ਬੁੱਢਾ ਦਰਿਆ ਤੱਕ ਇਹਨਾਂ ਨੇ ਸਾਫ਼ ਕਰਤਾ ਤੇ ਨਾਲ ਹੋ ਕੇ ਅੱਜ ਹਰ ਪਿੰਡ ਨੂੰ ਇੱਕ ਇੱਕ ਕਿਸ਼ਤੀ ਜਿਹੜੀ ਹੈ ਉਹ ਤੁਹਾਨੂੰ ਨਾਲ ਹੋ ਕੇ ਦੇ ਜਾਣਗੇ ਬਾਬਾ ਜੀ ਆਪਣੇ ਫੰਡ ਦੇ ਵਿੱਚੋਂ। ਜਿਹੜਾ ਨੁਕਸਾਨ ਹੋਇਆ ਉਹ ਅਸੀਂ, ਸਾਡੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ, ਉਹਨਾਂ ਦੇ ਹੁਕਮਾਂ ਅਨੁਸਾਰ ਆਇਆ ਤੇ ਵਾਅਦਾ ਹੈ ਤੁਹਾਡੇ ਨਾਲ ਵੀ ਜਿਹੜਾ ਸਾਰਾ ਨੁਕਸਾਨ ਹੈ, ਇੱਕ ਸਪੈਸ਼ਲ ਗਦਾਵਰੀ ਵਾਸਤੇ ਹੁਕਮ ਦੇ ਦਿੱਤੇ ਸਾਰੇ ਜ਼ਿਲ੍ਹਿਆਂ 'ਚ, ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਸਪੈਸ਼ਲ ਲਗਾ ਦਿੱਤਾ ਕਿ ਨਾਲ ਦੀ ਨਾਲ ਸਪੈਸ਼ਲ ਗਦਾਵਰੀ ਕਰਕੇ ਜਿਹੜਾ ਤੁਹਾਡਾ ਮੁਆਵਜ਼ਾ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਮਿਲੇਗਾ। ਕਿਸੇ ਗੱਲੋਂ ਵੀ ਘਬਰਾਉਣ ਦੀ ਲੋੜ ਨਹੀਂ। ਹੁਣ ਜੇ ਕਿਸੇ ਦੀ ਕੋਈ ਹੋਰ ਨੁਕਸਾਨ ਹੁੰਦਾ ਤੇ ਉਹ ਨਾਲ ਹੋ ਕੇ ਸਾਰੇ ਇੱਕ ਦੂਜੇ ਦੀ ਆਪਾਂ ਹੈਲਪ ਕਰ ਰਹੇ ਹਾਂ ਪੰਜਾਬੀ ਸਾਰੇ ਹੀ। ਤੇ ਜੇ ਕੋਈ ਜ਼ਿਆਦਾ ਲੋੜਵੰਦ ਹੋਵੇ, ਤੁਸੀਂ ਪ੍ਰਸ਼ਾਸਨ ਨੂੰ ਨੰਬਰ ਜਾਰੀ ਕੀਤੇ ਗਏ ਆ, ਡੀਸੀ ਸਾਹਿਬ ਖੁਦ ਨਾਲ ਹੈ, ਸਾਰੇ ਅਫਸਰ ਸਾਹਿਬਾਨ ਨਾਲ ਹੈ, ਤੇ ਤੁਸੀਂ ਸਾਰਾ ਕੋਈ ਵੀ ਲੋੜ ਹੈ ਸਾਨੂੰ ਤੁਸੀਂ ਸਹਾਇਤਾ ਵਾਸਤੇ ਸਾਨੂੰ ਤੁਸੀਂ ਹੁਕਮ ਲਾ ਸਕਦੇ ਹੋ, ਅਸੀਂ ਤੁਹਾਡੀ ਸੇਵਾ ਲਈ ਖੜੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ ਜੀ ਹਾਂ ਜੀ, ਜੀ ਹਾਂ।
ਸਤਿ ਸ੍ਰੀ ਅਕਾਲ।
ਕੁਦਰਤ ਨੇ ਐਦਾਂ ਕੀਤਾ ਕਿ ਮਤਲਬ ਮੈਨੂੰ 4.5 ਮਿੰਟ ਵਿੱਚ ਇਹ ਨਹੀਂ ਸਮਝ ਆਈ ਕਿ ਸਾਡੀ 20 ਦਿਨ ਦੀ ਜਿਹੜੀ ਤਪੱਸਿਆ ਸੀ ਉਹਨੂੰ ਕੀ ਹੋ ਗਿਆ, ਕਿਉਂ ਐਡੀ ਜਲਦੀ ਕੁਦਰਤ ਨੇ ਐਡਾ ਖਾਤੇ ਕਹਿ ਢਾਤਾ।
ਹਾਂਜੀ
ਤੇ ਫਿਰ ਮੈਨੂੰ ਉਹ ਕਹਿਣਾ ਪਿਆ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਮੈਂ ਜਜ਼ਬਾਤੀ ਹੋ ਗਿਆ ਹਾਂ ਸਰ। ਹੁਣ ਉਹ ਗੱਲ ਆਪਾਂ ਜੇ ਆਪਾਂ ਉਹੀ ਕਰੀ ਜਾਈਏ ਨਾ, ਉਹ ਚ ਨਹੀਂ ਕੋਈ ਗੱਲ, ਗੱਲ ਆਪਾਂ ਗਾਂਹ ਦੀ ਕਰਨੀ ਸਰ।
ਨਹੀਂ ਨਹੀਂ, ਦੇਖੋ ਉਸ
ਹੁਣ ਤੁਸੀਂ ਆਏ ਆ ਖੁਦ ਆਮ ਆਦਮੀ ਪਾਰਟੀ ਦੇ ਨਾਲ, ਚਲੋ ਵੋਟਾਂ ਪਵਾਈਆਂ ਇਹ ਏਰੀਏ ਚੋਂ ਸਰ ਨਹੀਂ ਜਿੱਤੇ, ਚਲੋ ਕੋਈ ਨਾ, ਹਾਂਜੀ, ਤੇ ਬੇਨਤੀ ਹੁਣ ਸਾਡੀ ਤੇ ਇਹ ਆ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਨਹੀਂ ਨਹੀਂ, ਦੇਖੋ ਅਸੀਂ ਤੁਹਾਡਾ, ਹਾਂਜੀ ਦੇਖੋ, ਅਸੀਂ ਸਪੈਸ਼ਲ ਤਾਂ ਹੀ ਇੱਥੇ ਰਹਿ ਰਹੇ ਹਾਂ ਉਸ ਦਿਨ ਦੇ। ਚੀਮਾ ਸਾਹਿਬ ਇੱਥੇ ਆ, ਸਾਡੇ ਬਾਬਾ ਜੀ ਸੰਤ ਸੀਚੇਵਾਲ ਜੀ, ਇਹਨਾਂ ਨੇ ਦੋ ਮਸ਼ੀਨਾਂ ਲਾ ਰੱਖੀਆਂ ਸੀ ਉਸੇ ਬੰਨ੍ਹ ਦੇ ਉੱਤੇ ਵੀ ਕੰਟੀਨਿਊ ਨਾ ਕੋਈ ਜਿਹੜੀ ਇਹ ਮਾਰ ਪਈ ਨਾ ਪੈ ਸਕੇ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ।
ਨਹੀਂ, ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ।
ਬਹੁਤ ਤੁਸੀਂ ਸਾਰਿਆਂ ਨੇ।
ਮੁਆਵਜ਼ੇ ਦਾ ਜੀ ਅੱਗੇ ਇਸ ਤਰ੍ਹਾਂ ਹੋਇਆ ਸੀ, ਮੁਆਵਜ਼ੇ ਦਾ ਇਸ ਤਰ੍ਹਾਂ ਹੋਇਆ ਜੀ, ਇਸ ਤਰ੍ਹਾਂ ਮਾਲਕੀ ਪੈਲੀ ਦਾ ਦੇਤਾ, ਮਤਲਬ ਪੰਜਾਂ ਕਿੱਲਿਆਂ ਦਾ, ਤੇ ਗਰਦੌਰੀ ਦੇ ਆਧਾਰ ਤੇ।
ਹਾਂਜੀ, ਨਹੀਂ, ਹੁਣ ਇਸ ਵਾਰ ਸੁਣੋ, ਮੇਰੀ ਸੁਣੋ, ਸਰਪੰਚ ਸਾਹਿਬ ਮਿਲ ਕੇ ਆਏ ਆ, ਸਰਪੰਚ ਸਾਹਿਬ ਮਿਲ ਕੇ ਆਏ ਆ, ਇਹ ਨਾਲ ਸੀਗੇ
ਕਿਹਾ ਸਾਰਿਆਂ ਨੂੰ ਮਿਲੂਗਾ ਜਿਹੜੇ ਅਸੀਂ ਉਦੋਂ ਵੀ
ਹਾਂਜੀ
ਸਾਰੀ ਤੁਹਾਡੀ ਗਰਦਾਵਰੀ ਦਾ।
ਜੇ ਦਾ ਜਿਹੜਾ ਜਿਹੜਾ ਵਾਹੁੰਦਾ ਉਹਨੂੰ ਮਿਲੇ।
ਹਾਂਜੀ, ਵੀਡੀਓ ਬਣਾ ਲਾ
ਸਰਪੰਚ ਸਾਹਿਬ ਆ ਗਏ ਆ, ਉੱਥੇ ਮਿਲ ਕੇ ਆਏ ਆ। ਇਹ ਤੁਹਾਨੂੰ ਸਪੈਸ਼ਲ ਗਰਦਾਵਰੀ ਦੇ ਹੁਕਮ ਅਸੀਂ ਦੇ ਦਿੱਤੇ ਹੋਏ ਅਫਸਰਾਂ ਨੂੰ, ਡੀਸੀ ਸਾਹਿਬ ਨਾਲ ਹੈ।
ਜੀ ਸਰ।
ਸਾਰਾ ਮੁਆਵਜ਼ਾ ਚਾਹੇ ਅੰਦਰ ਹੈ ਚਾਹੇ ਬਾਹਰ ਹੈ, ਜਿਹੜਾ ਵਾਹੁੰਦਾ ਉਹਨੂੰ ਹੀ ਮਿਲੂਗਾ। ਕਿਸੇ ਦਾ ਜਿਹੜਾ ਦੇਖੋ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ, ਪਰ ਆ ਤੁਹਾਡੇ ਪਿੰਡ ਵੱਲੋਂ 20 ਦਿਨ ਦੀ ਕੰਟੀਨਿਊ ਤੁਸੀਂ ਮਿਹਨਤ ਕਰ ਰਹੇ ਸੀ, ਚਲੋ ਨਹੀਂ ਜ਼ੋਰ ਚੱਲਿਆ, ਪਾਣੀ ਇੰਨਾ ਜ਼ਿਆਦਾ ਵੱਧ ਗਿਆ, ਪਰ ਫਿਰ ਵੀ ਬੜੀ ਹਿੰਮਤ ਤੁਸੀਂ ਦਿਖਾਈ।
ਜੀ ਸਰ।
ਪਰ ਤੁਹਾਡੇ ਨਾਲ ਵਾਅਦਾ ਹੈ ਕਿ ਜਿਹੜਾ ਇੱਕ ਇੱਕ ਰੁਪਏ ਜਿਹੜਾ ਨੁਕਸਾਨ ਹੋਇਆ, ਜਿਹੜਾ ਮੁਆਵਜ਼ਾ ਤੁਹਾਨੂੰ ਜ਼ਰੂਰ ਮਿਲੂਗਾ। ਜਿਹੜਾ ਵਾਹ ਰਿਹਾ ਉਹ ਜਿਹਨੇ ਫਸਲ ਬੀਜੀ ਆ ਉਹਨੂੰ ਮਿਲੂਗਾ।
ਕਮ ਸੇ ਕਮ ਸਰ 20,000 ਰੁਪਈਆ।
ਸਰ, ਇੱਕ ਬੇਨਤੀ ਹੋਰ ਆ ਜੀ, ਇਹ ਜਦੋਂ ਆ ਇੱਧਰ ਪਾਣੀ ਜਮ੍ਹਾਂ ਹੋ ਗਿਆ ਨਾ, ਇੱਧਰ ਸੇਮ ਬਹੁਤ ਹੋ ਜਾਂਦੀ ਆ ਸਾਡੇ ਆਏ ਪਿੰਡ ਦੇ ਵਿੱਚ ਆਲੀ ਖੁਰਦ ਚ, ਉਹਦੇ ਵੱਡੇ ਪੰਪ ਲੱਗ ਜਾਣ, ਹੁਣ ਤੋਂ ਮਨਜ਼ੂਰੀ ਮਿਲ ਜੇ, ਪੰਪ ਲੱਗ ਜਾਣ।
ਹਾਂਜੀ, ਹਾਂਜੀ, ਜਿਹੜੇ ਪਿੱਛੇ ਉਹ ਕਹਿ ਰਹੇ ਸੀ ਉਹ
ਜੀ ਸਾਹਿਬ ਸੇਮ ਹੀ ਪ੍ਰੋਬਲਮ ਹੈ, ਕਹਿਤਾ ਉਹਦਾ
ਹਾਂਜੀ ਹਾਂਜੀ,
ਇਹ ਕਹਿਤਾ ਜੀ, ਆਹ
ਕਹਿਤਾ।
ਤੁਹਾਨੂੰ ਪਤਾ ਸਰ, ਚੀਮਾ ਸਾਹਿਬ ਨੂੰ ਪਤਾ ਜੀ।
ਦੇਖੋ ਇੱਧਰ ਜਿਹੜਾ ਪਾਣੀ ਆ, ਦੇਖ ਲਓ ਮਾੜਾ ਜਿਹਾ। ਦੇਖੋ ਇੱਧਰ ਹੋ ਜਾਓ, ਇੱਧਰ ਹੋ ਜਾਓ, ਸਾਈਡ ਤੋਂ, ਸਾਈਡ ਤੋਂ।
ਕਾਫੀ ਜਿਹੜੀ ਆ ਉੱਡੀ ਹੋਈ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ
ਜਿਹੜਾ ਸਾਰਾ ਇਹ ਜਿਹੜਾ ਤੁਸੀਂ ਕਿੱਥੇ ਹੋ ਸਾਹਮਣੇ?
ਟ੍ਰਾਂਸਫਾਰਮ ਲੱਗ ਜੂਗਾ, ਮੋਟਰ ਲੱਗ ਜੂਗਾ।
ਇਹ ਸਰ ਇਹਨਾਂ ਦਰਖਤਾਂ ਦੇ ਵਿੱਚੋਂ ਟੁੱਟਾ ਇਹ ਉਹ ਐਡਵਾਂਸ ਬੰਨ,
ਚੀਮਾ ਸਾਹਿਬ ਨੇ ਸੁਲਤਾਨਪੁਰ ਤੋਂ, ਉਹ ਵੀ ਮੌਜੂਦ ਨੇ।
ਅੱਛਾ,
ਤੇ ਉੱਤੇ ਅਸੀਂ ਲਗਾਤਾਰ ਮਤਲਬ ਕੋਸ਼ਿਸ਼ ਕਰ ਰਹੇ ਹਾਂ ਸਰ ਵੀ, ਕਿਉਂਕਿ ਸਰ ਜਦੋਂ ਮੈਂ ਉਹ ਧਾਹ ਮਾਰੀ ਮੈਨੂੰ ਦੀਦਾ ਸੀ ਕਿ ਇੱਥੋਂ ਦੇ ਜੰਮੇ ਪਲੇ ਆ, ਵੀ ਮੈਨੂੰ ਇਹ ਮੇਰੀ ਧਾਹ ਦੇ ਵਿੱਚ ਇਹ ਸੀ ਕਿ 35 ਪਿੰਡ ਮੇਰੇ ਖਰਾਬ ਹੋ ਜਾਣੇ ਆ।
ਬੰਨ ਦੀਆਂ ਤਸਵੀਰਾਂ ਇਸ ਟਾਈਮ ਤੁਹਾਨੂੰ ਜਿਹੜਾ ਆ ਉਹ ਦਿਖਾ ਰਹੇ ਆ ਕਿ ਇਹ ਉਹ ਏਰੀਆ ਹੈ ਜਦੋਂ ਬੰਨ ਜਿਹੜਾ ਵਾ ਕੱਲ ਬੰਨ ਲੱਗੀ ਸੀ ਤੇ ਇੱਕੋ ਦਮ ਬੰਨ ਜਿਹੜਾ ਵਾ ਉਹ ਟੁੱਟ ਗਿਆ।
ਅੱਜ ਕਿਤੇ ਇੰਨਾ ਕੁ ਰੁਕ ਜਾਵੇ, ਰੁਕ ਜਾਵੇ, ਰੁਕ ਜਾਵੇ, ਨਹੀਂ ਰੁਕਿਆ ਜੀ ਸਰ।
ਬਾਬਾ ਜੀ ਸੰਤ ਸੀਚੇਵਾਲ, ਉਹ ਵੀ ਜਦੋਂ ਦੇ ਸੁਲਤਾਨਪੁਰ ਦੇ ਵਿੱਚ ਹੜ੍ਹ ਆਏ ਹੋਏ ਆ, ਉਹ ਵੀ ਆਪਣੀ ਕਮਾਨ ਜਿਹੜੀ ਆ ਲਗਾਤਾਰ ਸੰਭਾਲੇ ਹੋਏ ਆ।
ਥੱਲਿਓਂ 40 ਫੁੱਟ ਪਿਆ, ਉਹਨੇ ਮੁੱਦਾ ਕਰਕੇ ਰੱਖਤਾ ਸਭ ਕੁਝ 4 ਮਿੰਟਾਂ ਦੇ ਵਿੱਚ।
ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਮੌਜੂਦ ਆ ਮੰਤਰੀ ਸਾਹਿਬ। ਮੰਤਰੀ ਸਾਹਿਬ, ਕਪੂਰਥਲੇ ਦੇ ਵਿੱਚ ਤੁਸੀਂ ਅੱਜ ਆਏ ਹੋ, ਸੁਲਤਾਨਪੁਰ ਏਰੀਆ ਕਾਫੀ ਭਾਰੀ ਨੁਕਸਾਨ ਜਿਹੜਾ ਉਹ ਹੋ ਰਿਹਾ, ਕੀ ਕਹੋਗੇ
ਪਹਿਲਾਂ ਅਸੀਂ ਅੱਜ ਨਹੀਂ ਆਏ ਸੀ, ਕਾਫੀ ਦਿਨਾਂ ਦੇ ਇੱਥੇ ਹੀ ਚੱਲਦੇ ਆ ਕੰਟੀਨਿਊ।
ਜੀ?
ਇੱਥੇ ਮੇਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਗਾਈ ਹੋਈ ਹੈ, ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਆ। ਦੇਖੋ ਹੁਣ ਅੱਜ ਆਲੀ ਖੁਰਦ ਆਲੀ ਕਲਾਂ ਦਾ ਜਿਹੜਾ ਰਾਤ ਸਾਡੇ ਭਰਾ ਨੇ ਵੀਡੀਓ ਪਾਈ, ਨਾਲ ਹੀ ਦੇ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ, ਕਿਉਂਕਿ ਉਹ ਵੀਡੀਓ ਦਾ ਦਰਦ ਇਹੋ ਜਿਹਾ ਸੀਗਾ ਕਿ ਜਿਹੜਾ ਦੇਖ ਕੇ ਹਰ ਇੱਕ ਬੰਦੇ ਦੀਆਂ ਅੱਖਾਂ 'ਚ ਹੰਝੂ ਆਏ ਆ ਕਿ ਇੰਨੀ ਮਿਹਨਤ ਦੇ ਬਾਵਜੂਦ 20 ਦਿਨ ਪੂਰੇ ਪਿੰਡ ਨੇ, ਪੂਰੀ ਪੰਚਾਇਤ ਨੇ, ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ, ਬਾਬਾ ਜੀ ਟੀਮ ਨੂੰ ਨਾਲ ਲੈ ਕੇ, ਬਾਬਾ ਜੀ ਦੀਆਂ ਮਸ਼ੀਨਾਂ ਨਾਲ ਸੀ, ਸਾਡੇ ਸੰਤ ਸੀਚੇਵਾਲ ਜੀ ਨਾਲ ਖੜੇ ਨੇ, ਪਰ ਉਹ ਬੰਨ ਫਿਰ ਵੀ ਜੋ ਪਾਣੀ 1 ਲੱਖ ਕਿਊਸਕ ਤੱਕ ਦੇ ਬਚਾਅ ਹੁੰਦਾ ਰਿਹਾ, ਜਦੋਂ ਪਾਣੀ ਉਸ ਤੋਂ ਵੱਧ ਗਿਆ ਉਹ ਬੰਨ ਨੂੰ ਨਹੀਂ ਬਚਾ ਪਾਏ। ਪਰ ਦੇਖੋ ਮੈਂ ਅੱਜ ਇੱਥੇ ਪਹੁੰਚਿਆ ਇਸ ਪਿੰਡ ਦੇ ਵਿੱਚ, ਇਹ ਆਲੀ ਖੁਰਦ, ਆਲੀ ਤਕਰੀਬਨ ਜਿਹੜਾ ਏਕੜ ਜ਼ਮੀਨ ਦਾ ਨੁਕਸਾਨ ਹੋਇਆ, ਜਿਹੜਾ ਵੀ ਕਾਸ਼ਤਕਾਰ ਜਿਹੜਾ ਵਾਹ ਰਿਹਾ ਸੀ, ਉਹਨੂੰ ਇਹਦਾ ਮੁਆਵਜ਼ਾ ਅਸੀਂ ਸਾਰਾ ਦੇਵਾਂਗੇ। ਸਪੈਸ਼ਲ ਗਰਦਾਵਰੀ ਦੇ ਹੁਕਮ ਅਸੀਂ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਕਾਰਨ ਨੁਕਸਾਨ ਹੋਇਆ, ਸਾਰਿਆਂ 'ਚ ਸਪੈਸ਼ਲ ਗਰਦਾਵਰੀ ਦੇ ਹੁਕਮ ਦਿੱਤੇ ਹੋਏ ਆ। ਸੋ ਪ੍ਰਸ਼ਾਸਨ ਨਾਲ ਹੈ, ਡੀਸੀ ਸਾਹਿਬ ਨਾਲ ਹੈ। ਜਿਹੜੇ ਜਿਹੜੇ ਵੀ ਜਿਹੜੇ ਘਰ ਅੰਦਰ ਰਹਿ ਰਹੇ ਆ, ਉਹਨਾਂ ਦੇ ਨੁਕਸਾਨ ਲਈ ਵੀ ਅਸੀਂ ਖੜ੍ਹੇ ਆ। ਉਹਨਾਂ ਦੇ ਡੰਗਰਾਂ ਤੱਕ ਦਾ ਜਿਹੜਾ ਚਾਰਾ ਵੀ ਸਰਕਾਰ ਵੱਲੋਂ ਮੁਹੱਈਆ ਕਰਵਾ ਰਹੇ ਆ। ਤੇ ਜਿਹੜੀ ਜਦੋਂ ਪਾਣੀ ਥੱਲੇ ਜਾਂਦਾ ਤੇ ਨਾਲ ਦੀ ਨਾਲ ਸਪੈਸ਼ਲ ਗਰਦਾਵਰੀ ਵਾਸਤੇ ਅਸੀਂ ਡੀਆਰਓ, ਨਾਇਬ ਤਹਿਸੀਲਦਾਰ ਵੱਧ ਲਾਤੇ ਆ ਕਿ ਜਿਹੜੇ ਨਾਲ ਦੀ ਨਾਲ ਇਹਨਾਂ ਲੋਕਾਂ ਦੀ ਸਪੈਸ਼ਲ ਗਰਦਾਵਰੀ ਕਰਾ ਕੇ ਸਾਡੇ ਭਰਾ ਨੇ, ਸਾਡੇ ਕਿਸਾਨ ਭਰਾ ਨੇ, ਮਿਹਨਤਕਸ਼ ਲੋਕ ਨੇ, ਇਹਨਾਂ ਦਾ ਨੁਕਸਾਨ ਜਿਹੜਾ ਹੋਇਆ ਜ਼ਰੂਰ ਦੇਵਾਂਗੇ।
ਮੰਤਰੀ ਸਾਹਿਬ, ਕਿੰਨਾ ਕੁ ਨੁਕਸਾਨ ਜਿਹੜਾ ਵਾ ਹੁਣ ਤੱਕ ਹੋ ਚੁੱਕਾ?
ਦੇਖੋ, ਇਹ ਆ ਜਿਹੜਾ ਰਾਤ ਜਿਹੜੇ ਭਰਾ ਨੇ ਵੀਡੀਓ ਪਾਈ ਸੀ, ਇਹ ਪੰਜ ਸੱਤ ਪਿੰਡਾਂ ਦਾ ਜਿਹੜਾ ਆਲੀ ਖੁਰਦ ਤੇ ਆਲੀ ਕਲਾਂ ਦਾ ਜ਼ਿਆਦਾ ਵੀ ਤਕਰੀਬਨ 20,000 ਏਕੜ ਦੀ ਜ਼ਮੀਨ ਸਰਪੰਚ ਸਾਹਿਬ ਨੇ ਦੱਸਿਆ ਕਿ ਨੁਕਸਾਨ ਹੋਇਆ। 20 ਟੋਟਲ ਜਿਹੜਾ 35,000 ਏਕੜ ਜਿਹੜੀ ਜ਼ਮੀਨ ਦਾ ਨੁਕਸਾਨ ਇੱਥੇ ਸੁਲਤਾਨਪੁਰ ਲੋਧੀ 'ਚ ਹੋਇਆ। ਸੋ ਸਾਰੀ ਜਿਹੜਾ ਜਿਹੜਾ ਭਰਾਵਾਂ ਦਾ ਨੁਕਸਾਨ ਹੈ, ਉਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੇ ਮੈਨੂੰ ਭੇਜਿਆ, ਬਾਬਾ ਜੀ ਨੇ ਜਦੋਂ ਗੱਲ ਦੱਸੀ ਮੁੱਖ ਮੰਤਰੀ ਸਾਹਿਬ ਨੂੰ, ਤੇ ਅਸੀਂ ਇੱਥੇ ਉਸ ਦਿਨ ਤੇ ਲੱਗੇ ਹੋਏ, ਜਦੋਂ ਦਾ ਪਾਣੀ ਆ ਰਿਹਾ, ਪਾਣੀ ਵਗ ਰਿਹਾ, ਵੱਧ ਰਿਹਾ ਤੇ ਪਾਣੀ ਕੰਟੀਨਿਊ ਵੱਧ ਹੀ ਰਿਹਾ, ਘਟਿਆ ਤੇ ਹੈ ਨਹੀਂ। ਪਰ ਜਿਹੜਾ ਲੋਕਾਂ ਦੀ ਘਰਾਂ ਤੱਕ ਵੀ ਗਏ ਆ ਵੋਟਿੰਗ ਲੈ ਕੇ, ਮੁੱਖ ਮੰਤਰੀ ਸਾਹਿਬ ਖੁਦ ਹੋ ਕੇ ਗਏ ਆ, ਮੈਂ ਉਹਨਾਂ ਦੇ ਨਾਲ ਆਇਆ ਸੀ, ਬਾਬਾ ਜੀ ਨਾਲ ਸੀ। ਤੇ ਜਿਹੜਾ ਵੀ ਨੁਕਸਾਨ ਹੈ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਹੈ। ਨਾਲ ਦੀ ਨਾਲ ਪਾਣੀ ਘਟਦੇ ਸਾਰ ਹੀ ਅਸੀਂ ਸਾਰਿਆਂ ਦਾ ਜਿਹੜਾ ਇਹ ਨੁਕਸਾਨ ਆ ਪੂਰਾ ਕਰਾਵਾਂਗੇ, ਮੁਆਵਜ਼ਾ ਦੇਵਾਂਗੇ। ਤੇ ਨਾਲ ਦੀ ਨਾਲ ਜਿਹੜੇ ਦਰਿਆ ਦੇ ਅੰਦਰ ਹਜੇ ਵੀ ਕੁਝ ਘਰ ਜਿਹੜੇ ਅੰਦਰ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਮੋਬਾਈਲ ਰਾਹੀਂ ਤੁਸੀਂ ਵੀ ਦੇਖਦੇ ਹੋਵੋਗੇ। ਆਪਾਂ ਬਹੁਤ ਦੇਖੋ ਅਰਦਾਸਾਂ ਵੀ ਕੀਤੀਆਂ ਪਰ ਪਾਣੀ ਨਹੀਂ ਘਟ ਰਿਹਾ। ਬੇਨਤੀ ਹੈ ਕਿ ਤੁਸੀਂ ਵੀ ਹੁਣ ਘਰਾਂ ਤੋਂ ਬਾਹਰ ਆ ਜਾਓ। ਪ੍ਰਸ਼ਾਸਨ ਵੱਲੋਂ, ਸਾਡੀ ਸਰਕਾਰ ਵੱਲੋਂ ਪੂਰਾ ਬੰਦੋਬਸਤ ਕੀਤਾ ਗਿਆ ਤੁਹਾਡੇ ਮਾਲ ਡੰਗਰਾਂ ਦਾ ਵੀ, ਨਾਲ ਤੁਹਾਡੇ ਜਾਨਵਰਾਂ ਦਾ ਵੀ, ਤੇ ਤੁਹਾਡਾ ਰਹਿਣ ਦਾ ਵੀ ਬੰਦੋਬਸਤ ਸਾਰਾ ਪ੍ਰਸ਼ਾਸਨ ਵੱਲੋਂ ਅਸੀਂ ਕਰਵਾਇਆ ਗਿਆ। ਸੋ ਬੇਨਤੀ ਹੈ ਕਿ ਹੁਣ ਆਪਾਂ ਜ਼ਿੰਦਗੀ ਨੂੰ ਜਿਹੜਾ ਸਭ ਤੋਂ ਪਹਿਲਾਂ ਬਚਾਈਏ, ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਉਹ ਸਰਕਾਰ ਜ਼ਰੂਰ ਦੇਵੇ।
ਇਹ ਸੀਗੇ ਸਾਡੇ ਨਾਲ ਮੰਤਰੀ ਜਿਹੜੇ।
ਇੱਧਰ ਇਹਦੇ ਪਾਸੇ ਪਾਣੀ ਵਾਲੇ ਪਾਸੇ ਨਾ ਆਉਣ ਦਿਓ।
ਅੱਛਾ।
ਹਾਂ, ਅਸੀਂ ਸਾਰਾ ਨੁਕਸਾਨ ਪੂਰਾ ਕਰਾਂਗੇ।
ਠੀਕ ਹੈ ਪੁੱਤ।
ਮਾਨ ਸਾਹਿਬ ਨੇ ਭੇਜਿਆ, ਉਹ ਤੁਹਾਡੇ ਨਾਲ, ਅਸੀਂ ਨਾਲ।
ਚਲੋ ਜੀ, ਠੀਕ ਹੈ।
ਤੁਸੀਂ ਜਿਹੜੀ ਸਰਕਾਰ ਬਣਾਈ ਹੈ ਤੁਹਾਡੇ।
ਤੁਰਿਆ ਨਹੀਂ ਜਾਂਦਾ।
ਨਹੀਂ ਨਹੀਂ, ਧੰਨਵਾਦ।
ਆਪ ਹੀ ਤੁਰਿਆ ਨਹੀਂ ਜਾਂਦਾ।
ਨਹੀਂ ਮਾਤਾ, ਰੈਸਟ ਕਰੋ। ਉਹ ਆ ਟੁੱਟਿਆ ਹੈ?
ਹਾਂ, ਇੱਥੋਂ ਟੁੱਟਿਆ ਤੇ ਸਾਰਾ ਪਾਣੀ ਇੱਥੇ ਆਈਲੈਂਡ ਦੇ ਵਿੱਚ ਜਿਵੇਂ ਸਰ ਹੁਣ ਭਰਿਆ ਹੋਇਆ।
ਹੁਣ ਇੱਥੇ ਕਿੰਨਾ ਕਿੰਨਾ ਪਾਣੀ ਘਰਾਂ ਦੇ ਵਿੱਚ ਕਿੰਨਾ ਥੱਲੇ ਆ?
ਸਰ, ਘਰ ਉਹਨਾਂ ਨੂੰ ਟੱਚ ਕਰ ਗਿਆ ਹੋਣਾ ਪਾਣੀ।
ਘਰਾਂ ਨੂੰ ਟੱਚ ਕਰ ਗਿਆ?
ਹਾਂ, ਹੁਣ ਤਾਂ ਪਾਣੀ ਪਿੱਛੋਂ ਕਾਫੀ ਆ ਰਿਹਾ ਨਾ।
ਬਾਬਾ ਜੀ ਗਏ ਤਾਂ ਨਹੀਂ ਇੱਥੇ ਘਰਾਂ ਕੋਲ ਦੁਬਾਰਾ? ਆ ਘਰਾਂ ਦੇ ਕੋਲ ਜਾ ਕੇ ਟੱਚ ਕਰ ਗਿਆ ਹੋਇਆ ਪਾਣੀ ਹੁਣ ਤੇ ਨਾਲ?
ਹਾਂ ਹਾਂ ਹਾਂ, ਸਾਰੇ ਇੱਥੇ ਤਾਂ ਸਾਰੇ ਘਰਾਂ 'ਚ ਕੁਛ ਉਸ ਕੱਲ ਇੱਧਰ ਹੋ ਕੇ ਆਏ ਸਿਰੇ ਤੋਂ।
ਠੀਕ ਹੈ ਜੀ।
ਇੱਧਰ ਜਾਣਾ, ਇੱਧਰ ਚੱਲ ਜਾਓ, ਇੱਧਰ ਜਾਣਾ।
ਮੈਂ ਚੀਮਾ ਸਾਹਿਬ ਪਰਸੋਂ ਗਏ ਸੀ ਉਦੋਂ ਉੱਥੇ
ਇੱਧਰਲੇ ਬੰਨੇ ਚੱਲ ਜਾਂਦੇ ਆ, ਇੱਧਰਲੇ।
ਚਲੋ।
ਚੜ੍ਹਦੇ ਵਾਲੇ ਪਾਸੇ।
ਕਿੱਦਾਂ ਹੁਣ ਕੀ ਪਾਣੀ ਘਟ ਰਿਹਾ ਕਿ ਵੱਧ ਰਿਹਾ? ਅੱਜ ਦੀ ਰਿਪੋਰਟ?
ਅੱਜ ਦੀ ਡੇਟ ਤਾਂ ਵਧਿਆ ਹੋਇਆ ਸਰ ਪਾਣੀ।
ਅੱਜ ਵਧਿਆ, ਕਿੰਨਾ ਹੋ ਗਿਆ ਅੱਜ?
1.99 ਹੈ ਸਰ ਹੁਣ, ਨੀਅਰਲੀ 2 ਲੱਖ ਹੋ ਚੁੱਕਿਆ ਢਲਵਾਂ ਜੀ ਪਾਣੀ।
2 ਲੱਖ ਹੋ ਚੁੱਕਿਆ।
ਪਾਣੀ ਇਸ ਵੇਲੇ ਤਾਂ ਨਿਕਲ ਰਿਹਾ ਮੋਹਰੇ।
ਹਾਂਜੀ।
ਇਸੇ ਕਰਕੇ ਜ਼ਿਆਦਾ ਪਾਣੀ ਨਹੀਂ ਚੜ ਰਿਹਾ ਕਿ ਮੋਹਰੇ ਨਿਕਲੀ ਜਾ ਰਿਹਾ, ਰਿਲੀਜ਼ ਹੋ ਰਿਹਾ।
ਹਾਂਜੀ, ਹੁਣ ਜਾਈ ਜਾ ਰਿਹਾ ਜਿੰਨਾ ਆ ਰਿਹਾ
ਹਾਂ, ਚੱਲਦੇ ਇੱਕ ਪਾਸੇ, ਇੱਕ ਦੇ ਘਰ ਜਾਣਾ ਪੈਣਾ ਘਰਾਂ 'ਚ, ਪੁੱਛੀਏ ਸਮਾਨ। ਅੱਬਾ ਜੀ ਜਾਣਾ ਅੰਦਰ ਘਰਾਂ 'ਚ, ਘਰਾਂ 'ਚ ਚੱਲਦੇ ਬਾਬੇ ਕਹਿੰਦੇ।
ਹਾਂਜੀ ਹਾਂਜੀ। ਜਿੰਨੀਆਂ ਵੀ ਕਿਸ਼ਤੀਆਂ ਇੱਥੇ ਲੱਗੀਆਂ, ਦੋ ਤਿੰਨ ਕਿਸ਼ਤੀਆਂ ਸਾਡੇ ਵੱਲੋਂ, ਹੋਰ ਇੱਥੇ ਇਹਨਾਂ ਕੇ ਪਰਸਨਲੀ ਹੈਗੀਆਂ ਜਿਹੜੀਆਂ
ਜਿਹੜੀਆਂ ਪੰਜ ਕਿਸ਼ਤੀਆਂ ਇੱਥੇ ਦਿੱਤੀਆਂ ਆਪਾਂ।
ਹਾਂ, ਉਹ ਹੁਣ ਆਪਾਂ ਤਿੰਨ ਇੱਥੇ ਦੇਵਾਂਗੇ।
ਤਿੰਨ ਇੱਥੇ, ਦੋ
ਦੋ ਦੋ ਉਹਨਾਂ ਨੂੰ ਦੇ ਦਾਂਗੇ ਨੇੜੇ ਪਾਣੀ ਵਾਲੇ ਪਰ।
ਓਕੇ ਓਕੇ।
ਇਹਨਾਂ ਨੂੰ ਪ੍ਰਧਾਨ
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੂੰ ਕਿਹਾ ਸੀਗਾ ਕਿ ਅਸੀਂ
ਮਿਲ ਰਿਹਾ।
ਹਾਂਜੀ ਹਾਂਜੀ,
ਠੀਕ ਹੈ ਜੀ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਜਿਹੜੀ ਆ ਬਿਲਕੁਲ ਸਾਡੇ ਨਾਲ ਆ।
ਧੰਨਵਾਦ।
ਚੀਮਾ ਸਾਹਿਬ, ਆਪਾਂ ਨਾ ਜਿਹੜੇ ਜ਼ਿਆਦਾ ਪਾਣੀ ਆ ਉਹ ਘਰਾਂ ਨੂੰ ਬੇਨਤੀ ਲਾਈਏ ਵੀ ਜੇ ਤੁਸੀਂ ਆ ਜਾਓ ਬਾਹਰ, ਪਾਣੀ ਦਾ ਵੀ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਸਾਰਾ। ਬਾਬਾ ਜੀ, ਅੱਜ ਨਾ ਉਹਨਾਂ ਨੂੰ ਬੇਨਤੀ ਲਾਈਏ। ਪ੍ਰਧਾਨ ਜੀ, ਬੇਨਤੀ ਲਾਓ ਨਾਲ ਹੋ ਕੇ ਵੀ ਜੇ ਬਾਹਰ ਆ ਜਾਣ ਜਿਹੜਾ ਜਿੱਥੇ ਜ਼ਿਆਦਾ ਪਾਣੀ।
ਕੱਲ ਵੀ ਜਾ ਕੇ ਆਏ ਅੱਜ
ਗਏ ਬਾਬਾ ਜੀ ਨਾਲ।
ਹਾਂ,
ਪਰ ਆਉਣਾ ਬਾਹਰ ਔਖਾ ਇਹ ਆ ਵੀ ਬਾਹਰ ਕੋਈ ਜਗ੍ਹਾ ਨਹੀਂ, ਟਿਕਾਣਾ।
ਨਹੀਂ, ਜਗ੍ਹਾ ਦਿੰਦੇ ਆ ਜੀ ਅਸੀਂ, ਸਾਰਾ ਜਗ੍ਹਾ ਦਾ ਬੰਦੋਬਸਤ ਕਰਕੇ ਦਿੰਦੇ, ਸਾਰਾ ਬੰਦੋਬਸਤ ਹੈ, ਜਗ੍ਹਾ ਰਹਿਣ ਦਾ, ਖਾਣ ਪੀਣ ਦਾ ਸਾਰਾ ਕਰਵਾਇਆ।
ਇਹਦਾ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਓ ਫਿਰ ਤਾਂ ਠੀਕ।
ਦੇਖੋ, ਨਹੀਂ ਨਹੀਂ, ਅਸੀਂ ਦੇਖੋ ਸਾਰਾ ਹੱਲ ਕਰਵਾ ਦਿੰਦੇ ਹਾਂ, ਤੁਸੀਂ ਪਲੈਨਿੰਗ ਬਣਾਓ ਸਾਰਿਆਂ ਨੂੰ। ਲੈ ਲਓ, ਲਿਆਓ ਜੀ, ਲਿਆਓ। ਇਹ ਬਾਬੇ ਲਾਓ, ਮੈਂ ਥੋੜਾ ਜਿਹਾ ਲਓ। ਬਹੁਤ ਬਹੁਤ ਲਓ ਲਓ। ਲਓ ਜੀ, ਮੈਂ ਹਾਂ ਚਲੋ ਇੱਕ ਮਿੰਟ
ਨਹੀਂ, ਕੋਈ ਨਹੀਂ, ਕੋਈ ਨਹੀਂ।
ਫੜੋ ਮਾਰਾ।
ਲਓ, thank you.
ਭੁੱਖ ਲੱਗ ਗਈ ਹੁਣ ਸਵੇਰ ਦੇ ਨਾ ਘੁੰਮ ਘੁੰਮ ਕੇ।
ਬਹੁਤ ਰਿਹਾ, ਦਿਨ ਰਾਤ ਮੀਂਹ ਪਿਆ ਨਾ, ਉਹਨੇ ਬਾਹਲੀ ਮਾੜੀ ਹਾਲਤ ਕਰਤੀ।
ਇੱਥੋਂ ਵੀ ਚੱਲੀਏ ਫਿਰ ਆਪਾਂ।
ਉਹ ਅੱਗੇ ਆ।
ਦੇਖੋ, ਪੰਜਾਬ 'ਚ ਆਹ ਚੀਜ਼ ਪਰਮਾਤਮਾ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ ਹੈ।
ਉੱਥੇ
ਤੇ ਜੋ ਮਰਜ਼ੀ ਹਾਲਾਤ ਹੋ ਜਾਣ, ਪਰ ਬੰਦੇ ਨੂੰ
ਆਮ ਉੱਥੇ ਬਾਹਰ ਹਫਤਾਈ ਤਾਂ ਲੋਕਾਂ ਨੇ ਪਾਣੀ ਮਹਿੰਗੇ ਕਰਤੇ, ਇਹ ਤਾਂ ਸਾਰਾ ਕੁਝ ਮੁਫਤ ਹੋ ਜਾਂਦਾ।
ਢੇਰ ਲੱਗਾ ਪਿਆ।
ਭਾਵਨਾ ਬਹੁਤ।
ਉਹ ਬੰਦੇ ਕੱਢ ਕੇ ਲਿਆ ਰਹੇ ਸਮਾਨ ਲੱਗਦੇ ਨਾ।
ਹਾਂਜੀ ਹਾਂਜੀ, ਮਾਲ ਮੈਂ ਅੱਗੇ ਮਾਲ ਵੀ ਲਿਆਂਦਾ।
ਅੱਗੇ
ਸਹੀ
ਆ ਵੀ ਲੱਦਣ ਡਏ ਡੰਗਰ, ਉਹਨਾਂ ਨੂੰ ਦੇਖ ਲਈਏ ਆਪਾਂ।
ਨਹੀਂ, ਉਹ ਆ ਰਿਹਾ, ਉਹ ਦੇਖੋ ਸਾਹਮਣੇ ਆ ਗਏ ਸਮਾਨ ਦੇ।
ਉਹ ਕੱਲ ਵੀ ਗਏ ਸੀ, ਅਸੀਂ ਉਹਨਾਂ ਨੂੰ ਕਹਿੰਦੇ ਤੁਹਾਡੇ ਨਾਲ ਆ, ਦੋ ਕਿਸ਼ਤੀਆਂ, ਦੋ ਕਿਸ਼ਤੀ ਵੀ ਉਹ ਨਾਲ, ਉਹ ਦੋ ਬੰਨੇ ਇੱਕ ਉਧਰ ਲੱਗ ਜਾਂਦੀ, ਤਿੰਨ ਕਿਸ਼ਤੀਆਂ ਹੋ ਜਾਂਦੀਆਂ ਇਕੱਠੀਆਂ, ਉਹ ਪਾਵਰ ਕਰਕੇ ਉਹ ਧੂ ਲਿਆਉਂਦੀ।
ਬਸ ਠੀਕ।
ਇਹੋ ਜਿਹੀਆਂ ਕਿਸ਼ਤੀਆਂ ਇਹਨਾਂ ਕੋਲ ਹੈਗੀਆਂ।
ਤੁਸੀਂ
ਆ ਕੇ
ਆ ਕੇ ਆ ਫੜ ਲਾ ਸੁਣੀ।
ਲਿਆ ਕਿੰਨੀ ਲਾਲਾ।
ਇਲਾਕੇ ਦੇ ਵਿੱਚ ਪੁੱਜੇ ਹੋ, ਕਿਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨ ਜਾ ਰਹੇ
ਅੱਜ ਮੇਰੇ ਨਾਲ ਮੈਂ ਬਾਬਾ ਜੀ ਨਾਲ, ਸੰਤ ਸੀਚੇਵਾਲ ਜੀ ਨਾਲ ਇੱਥੇ ਪਹੁੰਚੇ ਆ। ਸਾਡੇ ਨਾਲ ਸਾਡੇ ਚੀਮਾ ਸਾਹਿਬ, ਹਲਕਾ ਇੰਚਾਰਜ ਸਾਹਿਬ, ਸਾਡਾ ਡੀ ਸਾਹਿਬ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਨਾਲ ਹੈ। ਅਸੀਂ ਆਲੀ ਖੁਰਦ ਤੇ ਆਲੀ ਕਲਾਂ ਦਾ ਹਾਲਾਤ ਦੇਖ ਕੇ, ਜਿਹੜੇ ਕੱਲ ਸਾਡੇ ਭਰਾ ਨੇ ਇੱਕ ਵੀਡੀਓ ਪਾਈ ਸੀ ਜਦੋਂ ਬੰਨ ਟੁੱਟਦਾ ਤੇ ਉਹਦੀਆਂ ਜਿਹੜੀਆਂ ਢਾਹਾਂ ਨਿਕਲਦੀਆਂ ਹੋਈਆਂ ਸੁਣ ਕੇ ਰਿਹਾ ਨਹੀਂ ਗਿਆ ਤੇ ਅਸੀਂ ਉੱਥੇ ਪਿੰਡ ਪਹੁੰਚ ਕੇ ਉਹਨਾਂ ਨੂੰ ਮਿਲ ਕੇ ਆਏ ਆ। ਸੋ ਉਹਨਾਂ ਦਾ ਜਿਹੜਾ ਤਕਰੀਬਨ ਦੋ ਪਿੰਡਾਂ ਦਾ 20,000 ਏਕੜ ਦਾ ਨੁਕਸਾਨ ਹੋਇਆ। ਉਹਨਾਂ ਨਾਲ ਵਾਅਦਾ ਕਰਕੇ ਆਏ ਕਿ ਤੁਹਾਡਾ ਜਿਹੜਾ ਜਲਦੀ ਜਦੋਂ ਵੀ ਪਾਣੀ ਘਟਦਾ ਤੇ ਇਹਦਾ ਸਪੈਸ਼ਲ ਗਰਦਾਵਰੀ ਦੇ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ। ਸਪੈਸ਼ਲ ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਲਗਾਇਆ ਹੋਇਆ। ਪਾਣੀ ਘਟਦੇ ਸਾਰ ਹੀ ਸਪੈਸ਼ਲ ਗਰਦਾਵਰੀ ਹੋਣ ਤੋਂ ਬਾਅਦ ਜਿਹੜੇ ਵੀ ਕਿਸਾਨ ਭਰਾਵਾਂ ਨੇ ਮਿਹਨਤ ਕੀਤੀ ਹੋਈ ਹੈ, ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਸਾਰਿਆਂ ਨੂੰ ਦੇਵਾਂਗੇ। ਸੋ ਪੂਰੇ ਦੋਨੇ ਪਿੰਡਾਂ ਦੇ ਜਿਹੜੇ ਪੰਚਾਇਤਾਂ ਨੂੰ, ਭਰਾਵਾਂ ਨੂੰ, ਉੱਥੋਂ ਤੱਕ ਕਿ ਮਾਤਾਵਾਂ ਵੀ ਸਾਡੇ ਕੋਲ ਉੱਥੇ ਮਿਲੀਆਂ, ਉਹ ਸਾਰਿਆਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਜਿਹੜਾ ਵਾਅਦਾ, ਯਕੀਨ ਹੈ ਕਿ ਮੁੱਖ ਮੰਤਰੀ ਸਾਹਿਬ ਸਾਡਾ ਇਹ ਹੱਲ ਜ਼ਰੂਰ ਕਰਨਗੇ। ਸੋ ਮੈਂ ਵੀ ਉਹਨਾਂ ਨਾਲ ਵਾਅਦਾ ਕਰਕੇ ਆਇਆ, ਕਿਉਂਕਿ ਰੈਵਨਿਊ ਮਿਨਿਸਟਰ ਹੈ, ਤੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਏਕੜ ਦਾ ਜਿਹੜਾ ਜਿਹੜਾ ਜਿੰਨਾ ਵੀ ਨੁਕਸਾਨ ਹੈ, ਹਰ ਏਕੜ ਦਾ ਜਿੰਨੇ ਵੀ ਮਿਹਨਤ ਕੀਤੀ ਆ, ਉਹ ਮੁਆਵਜ਼ਾ, ਬਣਦਾ ਮੁਆਵਜ਼ਾ ਦੇ ਕੇ ਆਵਾਂਗੇ। ਹੁਣ ਅਸੀਂ ਇਹ ਜਿਹੜੇ ਘਰ ਪਾਣੀ, ਜਿਹੜੇ ਘਰਾਂ 'ਚ ਪਾਣੀ ਆਇਆ ਹੋਇਆ, ਉਹਨਾਂ ਘਰਾਂ 'ਚ ਮੈਂ ਤੇ ਬਾਬਾ ਜੀ ਤੇ ਚੀਮਾ ਸਾਹਿਬ, ਡੀਸੀ ਸਾਹਿਬ ਅਸੀਂ ਜਾ ਰਹੇ ਹਾਂ, ਐਸਐਸਪੀ ਸਾਹਿਬ ਖੁਦ ਜਾ ਕੇ, ਕਿਉਂਕਿ ਸਮਾਨ ਜਿਹੜਾ ਸਾਰਾ ਪ੍ਰਸ਼ਾਸਨ ਵੱਲੋਂ, ਲੋਕਾਂ ਦੀ ਸੇਵਾ ਵੱਲੋਂ ਸਾਰਾ ਰਾਸ਼ਨ ਪਹੁੰਚ ਰਿਹਾ, ਡੰਗਰਾਂ ਦਾ ਚਾਰਾ ਪਹੁੰਚ ਰਿਹਾ, ਫਿਰ ਵੀ ਘਰ ਘਰ ਜਾ ਕੇ ਪੁੱਛਣ ਜਾ ਰਹੇ ਹਾਂ। ਤੁਸੀਂ ਨਾਲ ਚੱਲਣ ਨਾਲ ਚਲੋ ਕਿ ਜੇ ਕਿਸੇ ਨੂੰ ਕੋਈ ਲੋੜ ਆ ਉਹ ਦੇਵਾਂਗੇ। ਜਿਹੜਾ ਬਣਦਾ ਮੁਆਵਜ਼ਾ ਉਹ ਇਕੱਲੇ ਇਕੱਲੇ ਦਾ ਬਣਦਾ ਮੁਆਵਜ਼ਾ ਵੀ ਮਿਲੂਗਾ। ਫਿਲਹਾਲ ਜਿਹੜੀ ਲੋੜ ਹੈ ਇਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨੀ, ਉਹਦੇ ਲਈ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਹਰ ਪਿੰਡ, ਹਰ ਉਸ ਘਰ 'ਚ ਪਹੁੰਚ ਰਹੇ ਹਾਂ ਜਿੱਥੇ ਪਾਣੀ ਜ਼ਿਆਦਾ ਆਇਆ ਹੋਇਆ।
ਹੋ? ਮਤਲਬ ਕਿਸਾਨਾਂ ਦੀ ਮੰਗ ਹੈ ਕਿ ਪਿਛਲੀ ਵਾਰ ਜਿਹੜਾ ਮੁਆਵਜ਼ਾ ਮਿਲਿਆ ਹੈ ਉਹਦੇ ਵਿੱਚ ਕਈ ਅਜਿਹੇ ਪੈਰਾਮੀਟਰ ਸਨ ਕਿ ਜਦੋਂ ਕਈ ਕਿਸਾਨ ਵਾਂਝੇ ਰਹਿ ਗਏ, ਕਿਉਂਕਿ ਇਸ ਇਲਾਕੇ 'ਚ ਦੂਹਰੀ ਮਾਰ ਪਈ ਹੈ, ਦੂਜੀ ਵਾਰ 2 ਸਾਲਾਂ ਦੇ ਵਿੱਚ ਮਾਰ ਪਈ ਹੈ।
ਨਹੀਂ, ਦੇਖੋ, ਪਰਮਾਤਮਾ ਦੀ ਮਾਰ ਅੱਗੇ ਕੋਈ ਜ਼ਿਆਦਾ ਜ਼ੋਰ ਨਹੀਂ ਚੱਲਦਾ ਹੁੰਦਾ, ਪਰ ਇਸ ਵਾਰ ਕੋਈ ਵੀ ਕਿਸਾਨ ਵਾਂਝਾ ਨਹੀਂ ਰਹੂਗਾ। ਹਰ ਇੱਕ ਕਿਸਾਨ ਭਰਾ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲੂਗਾ। ਸੋ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਜੀ ਦਾ ਸਾਨੂੰ ਆਦੇਸ਼ ਵੀ ਹੈ ਕਿ ਘਰ ਘਰ ਪਹੁੰਚੋ ਔਰ ਸਾਰਿਆਂ ਨਾਲ ਜਿਹੜਾ ਵਾਅਦਾ ਕਰਕੇ ਆਓ, ਤੇ ਨਾਲ ਦੀ ਨਾਲ ਅਫਸਰਾਂ ਨੂੰ ਹੁਕਮ ਦਿੱਤੇ ਹੋਏ ਆ ਕਿ ਸਪੈਸ਼ਲ ਗੋਦਾਵਰੀ ਜਿਹੜੀ ਅਸੀਂ ਖੋਲ੍ਹ ਦਿੱਤੀ ਹੈ, ਜਦੋਂ ਪਾਣੀ ਘਟਦਾ ਸਾਰਿਆਂ ਦੀ ਸਪੈਸ਼ਲ ਗੋਦਾਵਰੀ ਹੋ ਕੇ ਸਾਰਿਆਂ ਨੂੰ ਬਣਦਾ ਮੁਆਵਜ਼ਾ ਮਿਲੂਗਾ। ਕੋਈ ਵੀ ਘਰ ਇਹੋ ਜਿਹਾ ਨਹੀਂ ਜਿਹੜਾ ਰਹਿ ਜਾਊਗਾ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਫਿਲਹਾਲ ਆਪਾਂ ਆਪਣੀ ਜਾਨ ਦੀ, ਮਾਲ ਦੀ ਰੱਖਿਆ ਕਰੀਏ। ਜਿਹੜੇ ਘਰਾਂ 'ਚ ਪਾਣੀ ਆ ਚੁੱਕਾ, ਆਲੇ ਦੁਆਲੇ ਨਾਲ ਵੀ ਟੱਚ ਕਰ ਚੁੱਕਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਬਾਹਰ ਆ ਜਾਈਏ। ਸਾਡੇ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਾਰਾ ਬੰਦੋਬਸਤ ਕੀਤਾ ਗਿਆ, ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਦੇ ਖਾਣ ਪੀਣ ਦਾ, ਇੱਥੋਂ ਤੱਕ ਕਿ ਉਹਨਾਂ ਦੇ ਡੰਗਰਾਂ ਦਾ, ਜਾਨਵਰਾਂ ਦਾ, ਸਾਰਿਆਂ ਦਾ ਜਿਹੜਾ ਵੀ ਉਹ ਅਸੀਂ ਬਾਹਰ ਉਹਨਾਂ ਦੀ ਰੱਖ ਕੇ ਉਹਨਾਂ ਦੀ ਦੇਖਭਾਲ ਕਰਵਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਸ ਜਿਹੜੀ ਮੁਸੀਬਤ 'ਚ ਆਪਾਂ ਨਾ ਹੋਰ ਵਿੱਚ ਰਹਿ ਕੇ ਕੋਈ ਨੁਕਸਾਨ ਕਰਾ ਲਈਏ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਹੁਣ ਇਸ ਟਾਈਮ ਜਿਹੜੇ ਆਪਾਂ ਨੂੰ ਦਰਿਆ ਵਾਲੇ ਘਰ ਆ, ਉਹ ਖਾਲੀ ਕਰਕੇ ਬਾਹਰ ਜ਼ਰੂਰ ਆ ਜਾਣਾ ਚਾਹੀਦਾ।
ਮੁੰਡੀਆਂ ਸਾਹਿਬ, ਕਿੰਨਾ ਏਰੀਆ ਪ੍ਰਭਾਵਿਤ ਹੈਗਾ ਜੀ ਪੰਜਾਬ ਦਾ ਟੋਟਲ?
ਪੰਜਾਬ ਦੇ ਕਾਫੀ ਜ਼ਿਲ੍ਹੇ ਜੀ, ਫਿਰੋਜ਼ਪੁਰ ਤੋਂ ਲੈ ਕੇ ਹੁਣ ਗੁਰਦਾਸਪੁਰ, ਪਠਾਨਕੋਟ ਅੱਜ ਮੁੱਖ ਮੰਤਰੀ ਸਾਹਿਬ ਖੁਦ ਗਏ ਹੋਏ ਆ। ਮੇਰੀ ਸੁਲਤਾਨਪੁਰ ਲੋਧੀ ਲੱਗੀ ਹੋਈ ਹੈ ਡਿਊਟੀ। ਬਹੁਤ ਸਾਰੇ ਮਿਨਿਸਟਰ ਸਾਹਿਬ ਜਿੱਦਾਂ ਲਾਲਜੀਤ ਭੁੱਲਰ ਜੀ ਆ, ਸਾਡੇ ਵਰਿੰਦਰ ਗੋਇਲ ਜੀ ਹਰ ਜ਼ਿਲ੍ਹੇ ਜਾ ਰਹੇ, ਅੱਜ ਖੁੱਡੀਆਂ ਸਾਹਿਬ ਵੀ ਆ ਰਹੇ। ਸਾਰੀ ਸਰਕਾਰ ਸਾਡੇ ਸੇਵਾਦਾਰਾਂ ਵਾਂਗ ਹੈ ਹੀ ਸੇਵਾਦਾਰਾਂ ਦੀ ਪਾਰਟੀ, ਸੇਵਾਦਾਰਾਂ ਦੀ ਸਰਕਾਰ ਹੈ। ਸੋ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਸਾਨੂੰ ਇਹੀ ਵਾਰ-ਵਾਰ ਹੁਕਮ ਆ ਰਿਹਾ ਕਿ ਸਾਰਿਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਉਹਨਾਂ ਦਾ ਬਣਦਾ ਮੁਆਵਜ਼ਾ ਤੇ ਮਿਲੂਗਾ ਹੀ ਮਿਲੂਗਾ, ਪਰ ਫਿਲਹਾਲ ਉਹਨਾਂ ਦੀ ਜਿਹੜੀ ਜਾਨ ਦੀ ਰੱਖਿਆ ਕੀਤੀ ਜਾਵੇ।